ਜਿਹੜਾ NSA ਲੱਗਿਆ ਵਾ, ਇਹ ਭਗਵੰਤ ਮਾਨ ਦੀ ਕਨਕਰੈਂਸ ਨਾਲ ਇਹਨੂੰ ਉਹਨਾਂ ਨੇ ਦਬਾਅ ਪਾਇਆ ਵਾ। ਕਾਰਨ ਕੀ, ਇਹਨੇ ਕਿਉਂ ਗੋਡੇ ਟੇਕੇ ਆ? ਔਰ ਕੇਜਰੀਵਾਲ ਨੇ ਇਸ ਕੈਮਰੇ ਤੇ ਕਿਹਾ ਵਾ ਕਿ ਹਾਂ, ਦਿੱਲੀ ਨੇ हमारा साथ मांगा, हमने उनको दिया है, फिर मांगेंगे, फिर देंगे, ਮਤਲਬ ਹੋਰ NSA ਲਾਵਾਂਗੇ। ਬਾਨਵੇਂ ਬਾਨਵੇਂ ਚ ਇੱਕ ਛੱਡੋ, ਕੁੰਵਰ ਵਿਜੇ ਪ੍ਰਤਾਪ। ਦੇਖੋ ਨਾ, ਗੱਲ ਇਹ ਕਿਹਾ ਕਿ ਉਹ ਗੈਰ ਸਿੱਖ ਆ, ਉਹ ਫਿਰ ਵੀ ਆਪਣੀ ਗੱਲ ਕਹੀ ਜਾਂਦਾ ਵਾ ਬੇਅਦਬੀਆਂ ਦੇ ਖਿਲਾਫ। ਯਾਰ, ਇਕਾਨਵੇਂ ਬੰਦੇ ਦਾ ਜਿੱਦਾਂ ਕੋਈ ਮੂੰਹ 'ਚ ਤਾਲਾ ਲੱਗ ਗਿਆ ਹੁੰਦਾ ਵਾ, ਕਿਤੇ ਬੋਲਦੇ ਹੀ ਨਹੀਂਗੇ।
Dibrugarh ਦੀ ਜੇਲ੍ਹ ਦੇ ਵਿੱਚ ਬੰਦ ਸਿੰਘਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਤਬਦੀਲ ਕਰਨ ਦੀ ਗੱਲ ਦੇ ਉੱਤੇ ਜੇਕਰ ਗੱਲ ਕਰਦੇ ਤਾਂ ਧਰਨਾ ਚੱਲ ਰਿਹਾ ਹੈ। ਤਸਵੀਰਾਂ ਤੁਸੀਂ ਧਰਨੇ ਦੀਆਂ ਦੇਖ ਸਕਦੇ ਹੋ, ਜਿੱਥੇ ਅੱਜ Sukhpal Singh Khaira ਜਾਂ ਹੋਰ ਜੇਕਰ ਗੱਲ ਕਰਦੇ ਹਾਂ ਤਾਂ ਨਾਮੀ ਚਿਹਰੇ, ਮਹਾਨ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ, ਭਾਈ ਕੰਵਰ ਚਤਰ ਮੋਰਾ ਵਾਲੀਆਂ ਜਾਂ ਹੋਰ ਜੇਕਰ ਗੱਲ ਕਰਦੇ ਹਾਂ ਤਾਂ ਅੱਜ ਪੰਥ ਇਕੱਤਰਤਾ ਇੱਥੇ ਹੋਈ ਹੈ। ਸੋ Sukhpal Singh Khaira ਥੋੜੀ ਹੀ ਦੇਰ ਦੇ ਵਿੱਚ ਮੀਡੀਆ ਨਾਲ ਰੂਬਰੂ ਹੋਣਗੇ। ਜੇਕਰ ਗੱਲ ਕਰਦੇ ਹਾਂ ਤਾਂ ਜਿਹੜੀ ਪੰਥ ਇਕੱਤਰਤਾ ਰੱਖੀ ਗਈ ਹੈ, ਜੇ ਹੁਣ ਇਸ ਤੋਂ ਬਾਅਦ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਿਆਉਣ ਦੀ ਗੱਲ ਜਿਹੜੀ ਰੱਖੀ ਜਾ ਰਹੀ ਹੈ, ਹਾਲੇ ਕਿੰਨੀ ਕੁ ਦੇਰ ਤੱਕ ਇਸ ਤਰੀਕੇ ਨਾਲ ਧਰਨਾ ਚੱਲਦਾ ਰਹੇਗਾ? Sukhpal Singh Khaira ਵੀ ਮੀਡੀਆ ਨਾਲ ਰੂਬਰੂ ਹੋਣਗੇ, ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ।
ਦੇਖੋ, ਸਾਨੂੰ ਨਾ ਦਿੱਲੀ ਨਾਲ ਤਾਂ ਰੰਜ ਹੈਗਾ ਹੀ ਹੈਗਾ ਪੁਰਾਣਾ। ਮਤਲਬ ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਾਡੇ ਬੜੇ ਮੁੱਦੇ ਨੇ, ਪਾਣੀਆਂ ਦਾ ਮੁੱਦਾ, ਪੰਜਾਬੀ ਬੋਲਦੇ ਇਲਾਕਿਆਂ ਦਾ ਔਰ ਚੰਡੀਗੜ੍ਹ ਦਾ ਵਗੈਰਾ ਅਤੇ ਹੋਰ ਅਨਿਆਏ ਹੋਇਆ ਜਿਹੜਾ। ਪਰ ਜਿਨ੍ਹਾਂ ਨੂੰ ਅਸੀਂ ਆਪ ਚੁਣਦੇ ਹਾਂ, ਜੇ ਸਾਡੇ ਨਾਲ ਉਹੀ ਪਿੱਠ ਵਿੱਚ ਛੁਰਾ ਮਾਰਨ ਤੇ ਦਿੱਲੀ ਨਾਲ ਰਲ ਜਾਣ, ਤੇ ਉਹਨਾਂ ਦਾ ਹਸ਼ਰ ਅਸੀਂ ਕੀ ਕਰੀਏ? ਕਿਉਂਕਿ ਇਹ ਜਿਹੜਾ NSA ਲੱਗਿਆ ਵਾ, ਇਹ ਭਗਵੰਤ ਮਾਨ ਦੀ ਕਨਕਰੈਂਸ ਨਾਲ ਇਹਨੂੰ ਉਹਨਾਂ ਨੇ ਦਬਾਅ ਪਾਇਆ ਵਾ। ਕਾਰਨ ਕੀ, ਇਹਨੇ ਕਿਉਂ ਗੋਡੇ ਟੇਕੇ ਆ? ਔਰ ਕੇਜਰੀਵਾਲ ਨੇ ਇਸ ਕੈਮਰੇ ਤੇ ਕਿਹਾ ਵਾ ਕਿ ਹਾਂ, ਦਿੱਲੀ ਨੇ हमारा साथ मांगा, हमने उनको दिया है, फिर मांगेंगे, फिर देंगे, ਮਤਲਬ ਹੋਰ NSA ਲਾਵਾਂਗੇ। So Punjab is not meant for that. Punjab ਦੇ ਮੁੱਖ ਮੰਤਰੀ ਦਾ ਫਰਜ਼ ਸੀਗਾ ਕਿ ਉਹ ਡਟ ਕੇ ਖੜਾ ਹੁੰਦਾ ਐਂਡ ਕਹਿੰਦਾ ਜੀ ਸਾਡਾ ਲਾਅ ਹੈਗਾ, ਸਾਡੇ ਕੋਲ ਪ੍ਰਬੰਧ ਆ, ਸਾਡੇ ਕੋਲ ਪੁਲਿਸ ਆ, ਅਗਰ ਉਹਨੇ ਕੋਈ ਲੈਟਸ ਸੇ ਵਾਇਲੈਂਸ ਕ੍ਰੀਏਟ ਹੋਇਆ ਅਜਨਾਲੇ ਥਾਣੇ 'ਚ, ਅਸੀਂ we will deal with it accordingly. ਤੁਸੀਂ ਯਾਰ ਆਪਣੇ ਬੱਚੇ ਚੱਕ ਕੇ ਥਾਲ 'ਚ ਰੱਖ ਕੇ ਉਹਨਾਂ ਨੂੰ ਦਿਬਰੂਗੜ੍ਹ ਭੇਜ ਦਿੱਤਾ, ਹਜ਼ਾਰਾਂ ਮੀਲ ਦੂਰ, ਨਾ ਭਾਸ਼ਾ, ਨਾ ਨਾ ਉਹਨਾਂ ਦਾ ਸੱਭਿਆਚਾਰ, ਨਾ ਉਹਨਾਂ ਦੀ ਰੋਟੀ, ਨਾ ਉਹਨਾਂ ਦੀ ਜ਼ੁਬਾਨ, ਕੁਝ ਸਮਝ ਨਹੀਂ ਆਉਂਦਾ। So this is gross injustice which is which is totally hundred percent unacceptable. ਤਾਂ ਤਾਂ ਕਰਕੇ ਅਸੀਂ ਇੱਥੇ ਪਹੁੰਚੇ। ਦੂਜਾ, ਮੈਂ ਉੱਥੋਂ ਸਟੇਜ ਤੋਂ ਵੀ ਕਿਹਾ, ਦੇਖੋ, ਕੇਜਰੀਵਾਲ ਕਹਿ ਰਿਹਾ ਜੀ ਮੋਦੀ ਤੇ ਬੀਜੇਪੀ ਈਡੀ ਸੀਬੀਆਈ ਦੁਰ ਇਸਤੇਮਾਲ ਕਰ ਰਿਹਾ। ਮੈਂ ਕਹਿ ਰਿਹਾ, ਹਾਲਾਂਕਿ ਇਹਨਾਂ ਦੇ ਬੰਦੇ ਸ਼ਰਾਬ ਘੁਟਾਲੇ 'ਚ ਫਸੇ ਹੋਏ ਨੇ, ਡੇਢ ਸਾਲ ਦੇ ਅੰਦਰ ਨੇ। ਸੁਪਰੀਮ ਕੋਰਟ ਸਿਸੋਡੀਆ ਤੇ ਸਤਿੰਦਰ ਜੈਨ ਦੀ ਜ਼ਮਾਨਤਾਂ ਰਿਜੈਕਟ ਕਰ ਰਿਹਾ ਔਰ ਕਹਿ ਰਿਹਾ ਕਿ ਤਿੰਨ ਸੌ ਅਠੱਤੀ ਕਰੋੜ ਤੁਹਾਡਾ ਉੱਥੇ ਹੋ ਰਿਹਾ ਵਾ, ਸਾਬਤ ਹੋ ਰਿਹਾ। ਤੇ ਤੁਸੀਂ ਕੀ ਪੰਜਾਬ ਦੀ ਪੁਲਿਸ ਤੇ ਵਿਜੀਲੈਂਸ, ਪੰਜਾਬ ਪੁਲਿਸ ਅੰਮ੍ਰਿਤਪਾਲ ਤੇ NSA ਲਾਉਣ ਵਾਸਤੇ ਰੱਖੀ ਸੀ? ਕਿ ਤੁਸੀਂ ਨਹੀਂ ਅਨਿਆਏ ਕਰ ਰਹੇ? ਤੁਸੀਂ ਖੈਰੇ ਨੂੰ ਫੜ ਕੇ ਐਨਡੀਪੀਐਸ ਕੇਸ ਵਿੱਚ ਅੰਦਰ ਦਿੱਤਾ, ਸਮਗਲਰ ਆਣ ਕੇ ਕਿਹਾ, ਜਦ ਕਿ ਮੈਨੂੰ ਬੜੀ ਜਲਦੀ ਹਾਈ ਕੋਰਟ ਤੋਂ ਜ਼ਮਾਨਤ ਮਿਲ ਗਈ। ਤਾਂ ਮਤਲਬ ਦੋਗਲੀ ਨੀਤੀ ਦੇ ਮਾਲਕ ਨੇ। ਔਰ ਔਰ ਜਿਹੜੇ ਬਾਨਵੇਂ ਬਾਨਵੇਂ ਚ ਇੱਕ ਛੱਡੋ, Kunwar Vijay Pratap, ਦੇਖੋ ਨਾ, ਗੱਲ ਇਹ ਕਿਹਾ ਕਿ ਉਹ ਗੈਰ ਸਿੱਖ ਆ, ਉਹ ਫਿਰ ਵੀ ਆਪਣੀ ਗੱਲ ਕਹੀ ਜਾਂਦਾ ਬੇਅਦਬੀਆਂ ਦੇ ਖਿਲਾਫ। ਯਾਰ, ਇਕਾਨਵੇਂ ਬੰਦੇ ਦਾ ਜਿੱਦਾਂ ਕੋਈ ਮੂੰਹ 'ਚ ਤਾਲਾ ਲੱਗ ਗਿਆ ਹੁੰਦਾ ਵਾ, ਕਿਤੇ ਬੋਲਦੇ ਹੀ ਨਹੀਂਗੇ ਕੋਈ, ਇਹਨਾਂ ਨੇ ਗੱਲ ਹੀ ਨਹੀਂ ਕੀਤੀ। ਵਿਧਾਨ ਸਭਾ ਸਾਨੂੰ ਬੋਲਣ ਨਹੀਂ ਦਿੰਦੇ। ਮਤਲਬ ਬੰਧੂਆ ਮਜ਼ਦੂਰ ਤਾਂ ਜਦੋਂ ਮੈਂ ਬੰਧੂਆ ਮਜ਼ਦੂਰ ਕਹੂੰਗਾ ਫਿਰ ਬਹੁਤ ਚੀਕਦੇ ਨੇ, because they are absolutely become mute spectators. ਔਰ ਪੰਜਾਬ ਦੇ ਵਿੱਚ ਕਿੱਦਣ ਬੋਲਣਗੇ ਉਹ? ਕਿਸ ਗੱਲ ਵਾਸਤੇ ਬੋਲਣਗੇ? ਇੱਥੇ NSA ਲੱਗ ਗਈ, ਇੱਥੇ ਕਿਸਾਨੀ ਅੰਦੋਲਨ 'ਚ ਬੰਦੇ ਮਰ ਗਏ ਸ਼ੁਭ ਕਰਨ, ਇੱਥੇ ਟਰੈਕਟਰ ਭੰਨਤੇ, ਇੱਥੇ ਨਿਸ਼ਾਨ ਸਾਹਿਬ ਸਾਡਾ ਰਗੜਤਾ, ਉਹ ਹਰਿਆਣਾ ਅੰਦਰ ਵੜ ਕੇ ਆਣ ਕੇ ਹਮਲਾ ਕਰ ਗਿਆ, ਸਾਡੀ ਆਟੋਨਮੀ, ਸਾਡੇ ਅਧਿਕਾਰਾਂ ਦੇ ਉੱਤੇ ਡਾਕਾ ਵੱਜ ਗਿਆ, ਚੁੱਪ ਬੈਠੇ ਨੇ, ਐਂ ਕਰਕੇ ਚੁੱਪ ਬੈਠੇ ਆ। ਸੋ ਦੇਅਰਫੋਰ ਮੈਂ ਤਾਂ ਆਇਆ ਵਾਂ ਕਿਉਂਕਿ ਅਸੀਂ ਸਾਡੇ ਗੁਰੂਆਂ ਨੇ, ਸਾਡੇ ਪੁਰਖਿਆਂ ਨੇ ਸਿਖਾਇਆ ਕਿ ਜ਼ੁਲਮ ਦੇ ਖਿਲਾਫ ਹਮੇਸ਼ਾ ਲੜਨਾ ਵਾ, ਜ਼ੁਲਮ ਕਰਨਾ ਵੀ ਨਹੀਂਗਾ ਤੇ ਸਹਿਣਾ ਵੀ ਅਨਿਆਏ ਆ। ਅਸੀਂ ਸਹਿਣ ਨਹੀਂ ਸਹਿਣ ਨਹੀਂ ਕਰ ਸਕਦੇ ਜੋ ਕੁਛ ਉਹਦੇ ਪਰਿਵਾਰ ਨਾਲ। ਦੇਖੋ, ਪੱਚੀ ਪੱਚੀ ਦਿਨਾਂ ਤੋਂ ਬੈਠੀਆਂ ਭੁੱਖੀਆਂ, ਇਹਨੂੰ ਭਗਵੰਤ ਨੂੰ ਸ਼ਰਮ ਨਹੀਂ ਆਈ? ਤੇਰੀ ਮਾਂ, ਤੇਰੀ ਭੈਣ ਨੂੰ ਫਰਜ਼ ਕਰੋ ਇੱਕ ਇੱਕ ਵਕਤ ਦੀ ਰੋਟੀ ਨਾ ਮਿਲੇ, ਤੁਸੀਂ ਚੀਕਾਂ ਮਾਰੋਗੇ? You should have come yourself, ਜਾਂ ਕਿਸੇ ਆਪਣੇ ਅੱਛੇ ਅਫਸਰ ਨੂੰ ਭੇਜਦਾ, ਉਹਨੂੰ ਕਹਿੰਦਾ ਦੱਸੋ ਕੀ ਗੱਲ ਆ, ਤੇ ਗਵਰਨਮੈਂਟ ਆਫ ਇੰਡੀਆ ਨਾਲ ਗੱਲ ਕਰਦਾ ਜੀ, ਸਾਲ ਹੋ ਗਿਆ ਵਾ, ਕਿਰਪਾ ਕਰਕੇ ਉਹਨਾਂ ਦੀ ਜੇਲ੍ਹ ਸਾਨੂੰ ਸ਼ਿਫਟ ਕਰ ਲੈਣ ਦਿਓ ਪੰਜਾਬ ਦੇ ਵਿੱਚ। ਇੰਨਾ ਵੀ ਨਹੀਂ ਕਰਾ ਸਕਿਆ, ਇਹਨਾਂ ਦਾ ਹਾਲ ਵੀ ਨਹੀਂ ਪੁੱਛ ਸਕਿਆ। ਤਾਂ ਕਰਕੇ ਅੱਜ ਜੋ ਮਤੇ ਪਾਸ ਕੀਤੇ ਗਏ ਉਹਦੀ ਤਾਇਦ ਕਰਦੇ ਹਾਂ ਅਸੀਂ, ਔਰ ਗਾਂਹ ਜਿਹੜੀ ਵੀ ਲੜਾਈ ਲੜਨਗੇ ਉਹ ਜਾਰੀ ਰੱਖਾਂਗੇ। ਮੈਂ ਇਹੀ ਕਹਿ ਸਕਦਾ ਪੰਜਾਬ ਸਰਕਾਰ ਨੂੰ ਕਿ ਤੁਸੀਂ ਆਪਣੇ ਨਾਲ ਧਰੋਹ ਕਮਾ ਰਹੇ ਹੋ, ਆਪਣੇ ਨਾਲ ਦਗਾ ਕਮਾ ਰਹੇ ਹੋ। ਇਹਦਾ ਖਮਿਆਜ਼ਾ ਲੋਕਾਂ ਦੀ ਕਚਹਿਰੀ ਦਾ ਹੁਣੇ ਤੁਹਾਨੂੰ ਮਿਲ ਜਾਣਾ ਵਾ ਲੋਕ ਸਭਾ 'ਚ, ਪਰ ਉਸ ਅਕਾਲ ਪੁਰਖ ਦੀ ਕਚਹਿਰੀ ਹੈ ਇੱਕ ਬੜੀ ਵੱਡੀ, ਉਹ ਕਦੀ ਬਖਸ਼ੇਗੀ ਨਹੀਂ ਜਦੋਂ ਤੁਸੀਂ ਇਸ ਤਰ੍ਹਾਂ ਦੇ ਜ਼ੁਲਮ ਢਾ ਰਹੇ ਹੋ।
ਸੋ ਬੀਤੇ ਕੱਲ Kunwar Vijay Pratap ਉਹਨਾਂ ਨੇ ਪ੍ਰੈਸ ਵਾਰਤਾ ਕੀਤੀ, ਤੁਹਾਡੀ ਬਹੁਤ ਤਾਰੀਫ ਕੀਤੀ ਕਿ ਤੁਹਾਨੂੰ ਗ੍ਰਿਫਤਾਰੀ ਜਿਹੜੀ ਹੈ Sukhpal Khaira ਦੀ ਕੀਤੀ, ਮੈਂ ਉਹਦੀ ਨਿੰਦਿਆ ਕੀਤੀ ਹੈ, ਬਾਰ-ਬਾਰ ਕੀਤੀ ਆ, ਕਰਦਾ ਰਵਾਂਗਾ। ਉਹਨਾਂ ਨੇ ਕਿਹਾ ਕਿ ਲੋਕ ਸਭਾ ਚੋਣਾਂ 'ਚ ਲੋਕੀ ਸਵਾਲ ਪੁੱਛਣਗੇ ਬੇਅਦਬੀ ਦੇ ਮੁੱਦੇ ਹੱਲ ਕਿਉਂ ਨਹੀਂ, ਜਦਕਿ ਮੈਨੀਫੈਸਟੋ ਵਿੱਚ ਰੱਖਿਆ।
ਦੇਖੋ, ਮੈਂ ਉਹੀ ਗੱਲ ਕਹੀ ਨਾ ਦੇ ਉਹ ਉਹ ਗੈਰ ਸਿੱਖ ਆ, ਉਹ ਸਾਡੀ ਬੇਅਦਬੀ ਦੀ ਲੜਾਈ ਲੜ ਰਿਹਾ ਵਾ। ਔਰ ਜੇ ਮੇਰੇ ਮੁਤਲਕ ਉਸਨੇ ਮੇਰੇ ਕੇਸ ਦੀ ਗੱਲ ਕਹੀ, ਇਹ ਸਮਝੋ ਕਿ ਉਹ ਅੱਜ ਐਮਐਲਏ ਨਹੀਂਗਾ, ਉਹ ਇੱਕ ਬਹੁਤ ਸੀਨੀਅਰ ਮੋਸਟ ਪੁਲਿਸ ਅਫਸਰ ਆ ਜਿਹਨੂੰ ਲਾਅ ਸਾਰੇ ਦਾ ਪਤਾ। ਉਹ ਕਹਿ ਰਿਹਾ ਕਿ ਐਨਡੀਪੀਐਸ ਦਾ ਝੂਠਾ ਕੇਸ ਬਣਾਇਆ। ਕਹਿੰਦਾ ਮੈਂ ਆਪਣੀ ਪਾਰਟੀ 'ਚ ਵੀ ਗੱਲ ਰੱਖੀ ਆ ਕਿ ਤੁਸੀਂ ਗਲਤ ਕਰ ਰਹੇ ਹੋ, ਤੇ ਇਹਦਾ ਮਤਲਬ ਇਹਦੇ ਨਾਲੋਂ ਵੱਡੀ ਚਪੇੜ ਕੇਜਰੀਵਾਲ ਦੇ ਮੂੰਹ ਤੇ ਤੇ ਭਗਵੰਤ ਮਾਨ ਦੇ ਮੂੰਹ ਤੇ ਨਹੀਂ ਵੱਜ ਸਕਦੀ। ਉਹਨਾਂ ਦਾ ਆਪਣੀ ਪਾਰਟੀ ਦਾ ਐਮਐਲਏ, ਇੱਕ ਏਡੀਜੀਪੀ, ਆਈਜੀ ਲੈਵਲ ਦਾ ਅਫਸਰ ਕਹਿ ਰਿਹਾ ਵਾ। ਸੋ ਮੈਂ ਤਾਂ ਉਹਦਾ ਦੇਖੋ ਹੱਥ ਜੋੜ ਕੇ ਧੰਨਵਾਦ ਕਰ ਸਕਦਾ ਵਾਂ, ਮੈਂ ਬਹੁਤ ਸ਼ੁਕਰੀਆ ਕਰਦਾ। ਮੈਂ ਕਹਿੰਦਾ ਆਪਣੇ ਸਾਡੇ ਇਕਾਨਵਿਆਂ ਨੂੰ ਇਹ ਉਹਦੇ ਵੱਲ ਹੀ ਦੇਖ ਲੈਣ, ਥੋੜ੍ਹੀ ਜਿਹੀ ਸ਼ਰਮ ਕਰ ਲੈਣ। ਤੇ ਬਾਕੀ ਲੀਡਰਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਦੇਖੋ, ਇੱਕ ਆਦਮੀ ਬਾਹਰੋਂ ਆਣ ਕੇ ਉਹ ਸਿੱਖਾਂ ਦੀ ਗੱਲ ਕਰ ਰਿਹਾ ਵਾ, ਉਹ ਜ਼ੁਲਮ ਦਾ ਵਿਰੋਧ ਕਰ ਰਿਹਾ ਵਾ, ਤੇ ਆਪਾਂ ਸਾਰੇ ਚੁੱਪ ਬੈਠੇ ਆ। It's a lesson for all the political leaders.
Sukhpal Singh Khaira ਜੇਕਰ ਗੱਲ ਕਰਦੇ ਹਾਂ ਤਾਂ ਅੱਜ ਅੰਮ੍ਰਿਤਸਰ ਧਰਨੇ ਦੇ ਉੱਤੇ ਪਹੁੰਚੇ ਸੀਗੇ। ਜੇਕਰ ਗੱਲ ਕਰੀਏ ਤਾਂ ਭਗਵੰਤ ਸਿੰਘ ਮਾਨ ਨੂੰ ਕਿਹਾ ਕਿ ਇਹ ਇੰਨਾ ਕੁ ਤਾਂ ਕਰ ਸਕਦੇ ਸੀਗੇ ਕਿ NSA ਨੂੰ ਪੂਰੀ ਹੋ ਚੁੱਕੀ ਹੈ, ਸਾਲ ਹੋ ਚੁੱਕਿਆ, ਸੋ ਕੇਂਦਰ ਦੇ ਅੱਗੇ ਬੇਨਤੀ ਕਰ ਸਕਦੇ ਸੀਗੇ ਕਿ ਇਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਿਆਂਦਾ ਜਾਵੇ। ਨਾਲ ਦੇ ਨਾਲ ਕੁੰਵਰ ਵਿਜੇ ਪ੍ਰਤਾਪ ਦੀ ਤਾਰੀਫ ਕਰਦਾ ਹੋਇਆ ਧੰਨਵਾਦ ਵੀ ਕੀਤਾ ਕਿ ਉਸਨੇ ਮੇਰੇ ਪੱਖੀ ਗੱਲ ਰੱਖੀ ਸੀਗੀ ਆਪਣੀ ਪਾਰਟੀ ਦੇ ਵਿੱਚ ਵੀ ਕਿ ਝੂਠਾ ਐਨਡੀਪੀਸੀ ਐਕਟ ਦਾ ਕੇਸ ਬਣਾ ਕੇ ਮੇਰੇ ਤੇ ਪਾਇਆ, ਤੇ ਨਾਲ ਦੇ ਨਾਲ ਜਿਹੜੇ ਇਕਾਨਵੇਂ ਜਿਹੜੇ ਬਚਦੇ ਨੇ ਉਹਨਾਂ ਨੂੰ ਕਿਹਾ ਕਿ ਇਹ ਤਾਂ ਬਿਲਕੁਲ ਹੀ ਮੂੰਹ ਤੇ ਤਾਲੇ ਲਗਾ ਕੇ ਬੈਠ ਗਏ ਨੇ, ਤਾਂ ਬੋਲ ਹੀ ਨਹੀਂ ਪਾ ਰਹੇ। ਤੇ ਨਾਲ ਦੀ ਨਾਲ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਿਆਉਣ ਦੀ ਗੱਲ ਨਹੀਂ ਕੀਤੀ ਜਾਏਗੀ ਤਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ, ਲੋਕ ਸਭਾ ਦੀਆਂ ਚੋਣਾਂ ਜੋ ਕਿ ਇੱਕ ਜੂਨ ਨੂੰ ਤੈਅ ਹੋ ਚੁੱਕੀਆਂ ਨੇ, ਉਸ ਦੇ ਵਿੱਚ ਨਤੀਜਾ ਲੋਕੀ ਇਹਨਾਂ ਨੂੰ ਦਿਖਾ ਹੀ ਦੇਣਗੇ। ਜੁੜ ਜੁੜੋ D five channel Punjabi ਦੇ ਨਾਲ, ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ,
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।